ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਕਿਸਾਨ ਡਟੇ ਹੋਏ ਨੇ। ਲਗਾਤਾਰ ਅੱਜ ਸਤਾਰਵਾਂ ਦਿਨ ਹੈ, ਉਨੱਤੀ ਫਰਵਰੀ ਹੈ ਤੇ ਕਿਸਾਨ ਪਿਛਲੀ ਤੇਰਾਂ ਫਰਵਰੀ ਤੋਂ ਜਿਹੜਾ ਨੇ ਇੱਥੇ ਡਟੇ ਹੋਏ ਨੇ। ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਉਧਰਲੇ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਇੱਕ ਪੱਕਾ ਬਾਰਡਰ ਜਿਹੜਾ ਹਰਿਆਣਾ ਸਰਕਾਰ ਦੇ ਵੱਲੋਂ ਬਣਾਇਆ ਗਿਆ ਹੈ, ਉਧਰ ਵੀ ਫੌਜਾਂ ਜਿਹੜੀਆਂ ਨੇ ਤਾਇਨਾਤ ਨੇ। ਲਗਾਤਾਰ ਜਿਹੜਾ ਹੁਣ ਸ਼ਾਂਤੀ ਦਾ ਮਾਹੌਲ ਹੈ ਦੋਨਾਂ ਪਾਸੇ ਬਣਿਆ ਹੋਇਆ ਹੈ। ਲਗਾਤਾਰ ਕਿਸਾਨਾਂ ਦਾ ਸਾਥ ਦੇਣ ਦੇ ਲਈ ਇਸ ਮੋਰਚੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ। ਸੋ ਮੇਰੇ ਨਾਲ ਐਕਸ ਸਰਵਿਸਮੈਨ ਦੀ ਜਥੇਬੰਦੀ ਹੈ। ਤੁਸੀਂ ਸਾਰੇ ਦੇਖ ਸਕਦੇ ਹੋ ਕਿ ਫੌਜੀ ਜਵਾਨ ਨੇ। ਜਵਾਨ ਇਸੇ ਲਈ ਕਿਹਾ ਜਾਂਦਾ ਹੈ, ਉਮਰਾਂ ਦਾ ਕੋਈ ਨਹੀਂ ਹੁੰਦਾ, age is just a number, ਤੇ ਜਿਹਦੇ ਨਾਮ ਦੇ ਨਾਲ ਹੀ ਜਵਾਨ ਲੱਗ ਗਿਆ ਉਹ ਸਾਰੀ ਜ਼ਿੰਦਗੀ ਜਵਾਨ ਰਹਿੰਦਾ ਹੈ। ਛਾਤੀਆਂ ਦੇ ਉੱਤੇ ਮੈਡਲ ਨੇ, ਇੱਕ ਪਾਸੇ ਨਾਮ ਵਾਲੀਆਂ ਤਖਤੀਆਂ ਨੇ। ਸੋ ਹੁਣ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ ਐਕਸ ਸਰਵਿਸਮੈਨ ਵਾਲੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਤੇ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਫਤਿਹ ਜੀ। ਤੁਸੀਂ ਅੱਜ ਇੱਥੇ ਕਿਸਾਨਾਂ ਨੂੰ ਸਮਰਥਨ ਦੇਣ ਪਹੁੰਚੇ ਹੋ। ਸੋ ਸਤਾਰਵਾਂ ਦਿਨ ਹੈ, ਦਿੱਲੀ ਕੂਚ ਦੀ ਕਾਲ ਦਿੱਤੀ ਗਈ ਸੀ, ਪਰ ਜਿਸ ਜਿਹਾ ਰਵੱਈਆ ਉਧਰ ਫੌਜ ਦੇ ਵੱਲੋਂ ਕੀਤਾ ਜਾ ਰਿਹਾ, ਮੈਂ ਚਾਹੂੰਗਾ ਕਿ ਤੁਸੀਂ ਵਧੀਆ ਤਰੀਕੇ ਨਾਲ ਸਮਝਾ ਸਕਦੇ ਹੋ, ਤੁਸੀਂ ਵੀ ਸਾਬਕਾ ਫੌਜੀ ਰਹਿ ਚੁੱਕੇ ਹੋ। ਸੋ ਜਿਹੜਾ ਰਵੱਈਆ ਅਪਣਾਇਆ ਜਾ ਰਿਹਾ, ਕੀ ਉਹ ਠੀਕ ਹੈ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਨੂੰ ਕਾਲ ਗਈ ਸੀ ਇੱਥੋਂ ਪੂਰੇ ਸਾਬਕਾ ਸੈਨਿਕ ਜਥੇਬੰਦੀਆਂ ਦੀ, ਜੋ ਉਹਨਾਂ ਦੇ ਆਪਣੇ ਕਿਸਾਨ ਮੋਰਚੇ ਦੇ ਨਾਲ ਜੋ ਸੰਬੰਧਿਤ ਨੇ, ਜੋ ਫੌਜੀ ਵੀ ਨੇ, ਫੌਜੀ ਵੀਰ ਨੇ, ਪੂਰੇ ਕਿਸਾਨਾਂ ਦੇ ਹੀ ਬੇਟੇ ਨੇ, ਜੋ ਅਸੀਂ ਇਹਨਾਂ ਦੇ ਹੈਲਪ ਦੇ ਲਈ ਪੂਰੀ ਸਾਬਕਾ ਸੈਨਿਕ ਜਥੇਬੰਦੀਆਂ, ਅਲੱਗ-ਅਲੱਗ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਅੱਜ ਪਹੁੰਚੀਆਂ ਨੇ। ਅੱਜ ਇੱਥੇ ਮੀਟਿੰਗ ਹੋਊਗੀ ਇਹਨਾਂ ਦੇ ਨਾਲ, ਜੋ ਅੱਗੇ ਕੂਚ ਕਰਨ ਦਾ ਆਰਡਰ ਮਿਲੂਗਾ ਤੇ ਇਹਨਾਂ ਦੇ ਨਾਲ ਜਾਵਾਂਗੇ ਜੀ ਉੱਥੇ।
ਹੂੰ ਜਿਸ ਤਰੀਕੇ ਦੇ ਇਲਜ਼ਾਮ ਲੱਗ ਰਹੇ ਨੇ ਕਿ ਉਧਰੋਂ ਗੋਲੀਆਂ ਚੱਲ ਰਹੀਆਂ ਨੇ, ਆਂਸੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਸੋ ਜਦੋਂ ਇੱਕੀ ਫਰਵਰੀ ਦੀ ਕਾਲ ਦਿੱਤੀ ਗਈ ਸੀ, ਉਸ ਸਮੇਂ ਵੀ ਅਸੀਂ ਇੱਥੇ ਖੜੇ ਸੀ ਤੇ ਇੱਥੇ ਇੱਕ ਮੈਡੀਕਲ ਕੈਂਪ ਲੱਗਾ ਸੀ। ਸੋ ਕਹਿੰਦੇ ਕਿ ਕਿਸੇ ਪਾਸੇ ਜੰਗ ਵੀ ਚੱਲ ਰਹੀ ਹੋਵੇ, ਪੱਤਰਕਾਰ, ਮੈਡੀਕਲ ਤੇ ਕਾਲਜ ਦੇ ਉੱਤੇ ਗੋਲੇ ਦਾਗਣ ਦੀ ਕੋਈ ਰੂਲ ਹੀ ਨਹੀਂ ਹੈਗੇ। ਸੋ ਇਹ ਤਿੰਨ ਥਾਵਾਂ ਨੂੰ ਮਾਨਤਾ ਦਿੱਤੀ ਗਈ ਹੈ ਕਿ ਇੱਥੇ ਕੋਈ ਹਮਲਾ ਨਹੀਂ ਕਰੇਗਾ, ਪਰ ਡਰੋਨ ਦੇ ਰਾਹੀਂ ਇੱਥੇ ਜਿਹੜਾ ਆਂਸੂ ਗੈਸ ਦਾ ਗੋਲਾ ਸੁੱਟਿਆ ਗਿਆ ਸੀ।
ਇਹ ਬਹੁਤ ਮੰਦਭਾਗੀ ਉਹ ਘਟਨਾ ਹੈ ਜਿਹੜੀ ਇਹ ਗੌਰਮੈਂਟ ਹੈ ਜਿਹੜੀ ਬੀਜੇਪੀ ਇਹ ਕਰ ਰਹੀ ਹੈ। ਇਹ ਕੋਈ ਮੁੱਦਾ ਨਹੀਂ ਹੈਗਾ ਵੀ ਇਹਨਾਂ ਦੇ ਉੱਤੇ ਚਲਾਇਆ ਜਾਵੇ ਜਾਂ ਬਾਰਡਰ 'ਤੇ ਬੈਠੇ ਨੇ। ਇਹ ਆਪਣੇ ਹੱਕਾਂ ਦੀ ਹੱਕਾਂ ਦੇ ਲਈ ਇਹ ਦਿੱਲੀ ਕੂਚ ਕਰ ਰਹੇ ਨੇ, ਕੋਈ ਸ਼ਾਂਤੀਪੂਰਵਕ ਕਰ ਰਹੇ ਨੇ, ਕੋਈ ਉਹ ਨਹੀਂ ਕਰ ਰਹੇ। ਪਰ ਇਹ ਸਰਕਾਰ ਦੇ ਉੱਤੇ ਬਹੁਤ ਹੀ ਮਾੜਾ ਹੈ ਵੀ ਜਿਹੜੇ ਇਹਨਾਂ ਉੱਤੇ ਆਪਣੇ ਬੈਠੇ ਕਿਸਾਨਾਂ ਦੇ ਉੱਤੇ ਜੋ ਨਿਹੱਥੇ ਨੇ, ਉਹਨਾਂ ਦੇ ਉੱਤੇ ਇਹ ਡਰੋਨ ਦੇ ਰਾਹੀਂ ਜੋ ਗੋਲੇ ਫੈਂਕ ਰਹੇ ਨੇ।
ਜੀ, ਕਹਿੰਦੇ ਕਿ ਕਿਸਾਨਾਂ ਦੇ ਪੁੱਤ ਜਿਹੜਾ ਨੇ ਅੱਧੀ ਆਰਮੀ ਦੇ ਵਿੱਚ ਭਰਤੀ ਨੇ, ਸੋ ਜਿਹੜੇ ਰਿਟਾਇਰ ਵੀ ਹੋ ਜਾਂਦੇ ਨੇ ਉਹ ਵੀ ਬਾਅਦ ਚ ਜਾ ਕੇ ਖੇਤੀ ਕਰਦੇ ਨੇ। ਸੋ ਕਿਤੇ ਨਾ ਕਿਤੇ ਜੋ ਸਰਕਾਰ ਨੇ ਨੀਤੀ ਬਣਾਈ ਹੈ, ਲੱਗ ਨਹੀਂ ਰਿਹਾ ਕਿ ਪੁੱਤਾਂ ਨੂੰ ਹੀ ਪਿਓ ਦੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਤਾਂ ਜੀ ਹੁਣ ਅਸੀਂ ਵੀ ਸਮਝ ਤੀਹ ਤੀਹ ਸਾਲ ਸਰਵਿਸ ਕਰਕੇ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਹੋਏ ਆ।
ਹੂੰ
ਪਹਿਲਾਂ ਅਸੀਂ ਗਏ ਆ, ਫੌਜ ਦੀ ਸੇਵਾ ਕਰੀ ਹੈ, ਬਾਰਡਰਾਂ ਦੇ ਉੱਤੇ ਲ- ਲੜੇ ਆ, ਅਸੀਂ ਵੀ ਕਿਸਾਨਾਂ ਦੇ ਪੁੱਤ ਆਂ। ਤੇ ਦੂਜੇ ਹੁਣ ਆ ਕੇ ਅਸੀਂ ਜੋ ਸਾਡੇ ਉੱਤੇ ਜਿਹੜਾ ਨੇ ਅਤਿਆਚਾਰ ਕਰ ਰਹੇ ਨੇ ਕਿਸਾਨਾਂ ਦੇ ਉੱਤੇ, ਜਿਹੜੇ ਕਾਨੂੰਨ ਇਹ ਜਿਹੜੇ ਤਿੰਨ ਕਾਨੂੰਨ ਨੇ ਇਹ ਪਾ- ਪਾਸ ਕਰਿਆ ਇਹਨਾਂ ਨੇ, ਇਹਨਾਂ ਨੂੰ ਹਟਾਉਣ ਦੇ ਲਈ ਜੋ ਕਿਸਾਨ ਜਾ ਰਹੇ ਨੇ ਤੇ ਇਹਨਾਂ ਦੀ ਹੈਲਪ ਲਈ ਆ ਕੇ ਹੁਣ ਅਸੀਂ ਪੂਰੇ ਜਿੰਨੇ ਵੀ ਸਾਡੇ ਸਾਬਕਾ ਸੈਨਿਕ ਨੇ ਇਹ ਪੂਰੇ ਤਿਆਰ ਨੇ ਕਿਸਾਨਾਂ ਦੇ ਨਾਲ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ ਜੀ। ਹਾਂਜੀ।
ਜੀ, ਜਿਸ ਤਰੀਕੇ ਦਾ ਇੱਥੇ ਇੱਕ ਬਣਿਆ ਵੀ ਹੋਇਆ ਕਿ ਐਸਕੇਐਮ ਹੋਵੇ ਜਾਂ ਫਿਰ ਇੱਧਰ ਜਿਹੜੀਆਂ ਦੋ ਜਥੇਬੰਦੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ, ਸਰਵਨ ਸਿੰਘ ਪੰਧੇਰ ਦੀ ਜਥੇਬੰਦੀ ਤੇ ਉਧਰੋਂ ਡੱਲੇਵਾਲ ਹੋਰਾਂ ਦੀ ਜਥੇਬੰਦੀ, ਪਰ ਲਗਾਤਾਰ ਜੋ ਗੱਲਾਂ ਚੱਲ ਰਹੀਆਂ ਨੇ ਐਸਕੇਐਮ ਹੋਣ ਚਾਹੇ ਕੋਈ ਵੀ ਹੋਵੇ, ਉਹ ਕਹਿ ਰਹੇ ਨੇ ਕਿ ਸਾਡੇ ਤੋਂ ਪੁੱਛੇ ਬਿਨਾਂ ਇਹਨਾਂ ਨੇ ਕਾਲ ਦਿੱਤੀ ਤੇ ਉਸ ਤੋਂ ਬਾਅਦ ਸਰਵਨ ਸਿੰਘ ਪੰਧੇਰ ਹੁਣੀ ਇਹ ਇਲਜ਼ਾਮ ਲਗਾਉਂਦੇ ਨੇ ਕਿ ਚੌਦਾਂ ਮੀਟਿੰਗਾਂ ਕਰ ਲਈਆਂ ਗਈਆਂ। ਸੋ ਏਕਾ ਦਿਖਾਉਣ ਦੀ ਥਾਂ ਤੇ ਲੱਗਦਾ ਨਹੀਂ ਕਿ ਹਜੇ ਵੀ ਬਖਰੇਵੇ ਨੇ, ਬਾਕੀ ਜਥੇਬੰਦੀਆਂ ਦਾ ਸਾਥ ਮੰਗਿਆ ਜਾ ਰਿਹਾ?
ਦਾਸ ਪਰਮਜੀਤ ਸਿੰਘ ਢੀਂਡਸਾ, ਮੈਂਬਰ ਸੰਯੁਕਤ ਜਵਾਨ ਮੋਰਚਾ ਪੰਜਾਬ। ਅਸੀਂ ਅੱਜ ਜਿੱਥੇ ਪ੍ਰੈਜੈਂਟੇਸ਼ਨ ਕਰ ਰਹੇ ਹਾਂ ਸੰਯੁਕਤ ਜਵਾਨ ਮੋਰਚਾ ਪੰਜਾਬ ਨੂੰ, ਅਸੀਂ ਕਿਸਾਨ ਜਥੇਬੰਦੀਆਂ ਦੀ ਮੰਨ ਕੇ ਮਦਦ ਦੇ ਉੱਤੇ ਸਾਡਾ ਪੂਰਾ ਮੋਰਚਾ, ਜਿੰਨੇ ਵੀ ਸਾਡੀਆਂ ਭਾਰਤ ਦੀਆਂ ਐਕਸ ਸਰਵਿਸਮੈਨ ਜਥੇਬੰਦੀਆਂ ਨੇ, ਕਿਉਂ ਉਹਨਾਂ ਨੇ ਆਪਣਾ ਉਧਰ ਪ੍ਰਦਰਸ਼ਨ ਕਰਨਾ ਹੈ, ਅਸੀਂ ਪੰਜਾਬ ਦੀਆਂ ਸਾਡੀਆਂ ਜਥੇਬੰਦੀਆਂ ਨੇ ਅਸੀਂ ਇੱਥੇ ਪ੍ਰਦਰਸ਼ਨ ਕਰਨਾ ਹੈ। ਅਸੀਂ ਆਪਣੇ ਕਿਸਾਨ ਵੀਰਾਂ ਨੂੰ, ਕਿਉਂਕਿ ਅਸੀਂ ਕਿਸਾਨਾਂ ਦੇ ਪੁੱਤਰ ਹਾਂ, ਅਸੀਂ ਕਿਸਾਨ ਦੇ ਪੁੱਤਰ ਹੋਣ ਕਰਕੇ ਫਿਰ ਅਸੀਂ ਬਾਰਡਰ ਤੇ ਗਏ, ਬਾਰਡਰ ਤੇ ਜਾ ਕੇ ਅਸੀਂ ਲੜਾਈਆਂ ਲੜੀਆਂ, ਔਰਬਿਟ ਸਿਚੁਏਸ਼ਨ ਨੂੰ ਰੋਕਿਆ, ਪਾਕਿਸਤਾਨ ਆਪਣਾ ਇਹਦੇ ਨਾਲ ਕਿ ਚਾਈਨਾ ਚਾਈਨਾ ਦੇ ਨਾਲ ਡਟ ਕੇ ਅਸੀਂ ਮੁਕਾਬਲੇ ਕੀਤੇ, ਕਿਉਂਕਿ ਸਾਡੇ ਫਾਦਰ ਸਾਹਿਬ, ਸਾਡੇ ਮੰਨ ਕੇ ਬਜ਼ੁਰਗ ਜਿਹੜੇ ਕਿਸਾਨ ਸੀਗੇ, ਅਸੀਂ ਉਹ ਕਿਸਾਨ ਉਹਨਾਂ ਦੇ ਪੁੱਤਰ ਹੋਣ ਕਰਕੇ ਅਸੀਂ ਮਤਲਬ ਸੇਵਾ ਕੀਤੀ। ਉਦੋਂ ਬਾਅਦ ਅਸੀਂ ਮਤਲਬ ਕਿ ਐਕਸ ਸਰਵਿਸਮੈਨ ਹੋ ਗਏ। ਉਹ ਕਿਸਾਨ ਦਾ ਪੁੱਤਰ ਨੂੰ ਪਹਿਲਾਂ ਕਿਸਾਨ ਆਪਣਾ ਮਾਂ-ਬਾਪ ਪਹਿਲਾਂ ਜ਼ਰੂਰੀ ਹੈ। ਜਦੋਂ ਕਿ ਸਾਡੇ ਕਿਸਾਨਾਂ ਨੂੰ ਐਮਐਸਪੀ ਦਾ ਰੌਲਾ ਸਾਰੇ ਪਾਸੇ ਚੱਲ ਰਿਹਾ, ਇਹ ਉੱਥੇ ਇਕੱਲੇ ਉਹਨਾਂ ਦੇ ਕੋਲੇ ਨਹੀਂ ਚੱਲ ਰਿਹਾ, ਸਾਡੇ ਆਰਮੀ ਦੇ ਵਿੱਚ ਵੀ ਚੱਲ ਰਿਹਾ ਹੈਗਾ। ਸਾਡੇ ਆਰਮੀ ਦੇ ਵਿੱਚ ਵੀ ਐਮਐਸਪੀ ਮਤਲਬ ਕਿ ਬਹੁਤ ਅਲੱਗ-ਅਲੱਗ ਦਿੱਤੀ ਗਈ ਹੈ, ਜਿਸ ਤਰ੍ਹਾਂ ਕਿ ਜਵਾਨ ਨੂੰ ਬਵੰਜਾ ਸੌ ਰੁਪਈਆ, ਅਫਸਰ ਨੂੰ ਦਸ ਆਪਣਾ ਪੰਦਰਾਂ ਹਜ਼ਾਰ ਰੁਪਈਆ, ਉੱਥੇ ਮਤਲਬ ਕਿ ਇਹਨਾਂ ਨੇ ਜਿਹੜਾ ਫਰਕ ਪਾਇਆ ਹੋਇਆ ਹੈਗਾ। ਉਦੋਂ ਬਾਅਦ ਡਿਸੇਬਿਲਿਟੀ ਦਾ ਇਹਨਾਂ ਨੇ ਬੜਾ ਵੱਡਾ ਫਰਕ ਪਾਇਆ ਹੋਇਆ ਹੈ। ਉਦੋਂ ਬਾਅਦ ਕਿਸਾਨ ਦੇ ਉੱਤੇ ਆ ਗਿਆ, ਕਿਸਾਨ ਦੇ ਉੱਤੇ ਆ ਕੇ ਸਾਡਾ ਇੰਡੀਆ ਡਬਲਯੂ ਟੀ ਓ ਦਾ ਮਤਲਬ ਸੰਸਥਾਪਕ ਹੈਗਾ, ਪਰ ਇਹਨਾਂ ਨੇ ਜਿਹੜਾ ਡਬਲਯੂ ਟੀ ਓ ਦੇ ਵਿੱਚ ਗੱਲ ਕੀਤੀ ਹੈਗੀ, ਉਹਦੇ ਵਿੱਚ ਜਿਹੜੇ ਨੇ ਐਮਐਸਪੀ ਦੀ ਗੱਲ ਕਰ ਰਹੇ ਨੇਗੇ ਵੀ ਮਤਲਬ ਕਿ ਐਮਐਸਪੀ ਅਸੀਂ ਨਹੀਂ ਦੇ ਸਕਦੇ ਕਿਉਂਕਿ ਤੁਹਾਡਾ ਉੱਨੀ ਸੌ ਪੰਜਾਹ, ਉੱਨੀ ਸੌ ਪਚਵੰਜਾ ਦੇ ਵਿੱਚ ਮਤਲਬ ਇਹ ਆਰਡਰ ਬਣਿਆ ਹੋਇਆ ਹੈਗਾ। ਪਰ ਲੇਕਿਨ ਅਸੀਂ ਕਹਿੰਦੇ ਵੀ ਆਰਡਰ ਬਣਦੇ ਤੇ ਟੁੱਟ ਵੀ ਜਾਂਦੇ ਨੇਗੇ, ਬਹੁਤ ਵੱਡੀਆਂ ਗੱਲਾਂ ਨੇਗੀਆਂ, ਪਰ ਜਿਹੜੀ ਐਮਐਸਪੀ ਤੋਂ ਬਗੈਰ ਕੋਈ ਕੰਮ ਨਹੀਂ ਚੱਲ ਸਕਦਾ। ਐਮਐਸਪੀ ਮਿਲਣੀ ਬਹੁਤ ਜ਼ਰੂਰੀ ਹੈ।
ਇਸ ਕਰਕੇ ਅਸੀਂ ਆ ਕਿਸਾਨਾਂ ਦੀ ਮਦਦ ਦੇ ਨਾਲ ਖੜੇ ਆ। ਜਿਹੜਾ ਤੁਸੀਂ ਪੁੱਛਿਆ ਮਤਲਬ ਕਿ ਕਿਸਾਨਾਂ ਦੀਆਂ ਜਥੇਬੰਦੀਆਂ ਜਾਂ ਕੋਈ ਰਾਜੇਵਾਲ ਸਾਹਿਬ ਹੋਵੇ ਜਾਂ ਮਤਲਬ ਕਿ ਆਪਣਾ ਸਿੱਧੂਪੁਰ ਹੋਵੇ, ਅਸੀਂ ਸਾਰਿਆਂ ਦਾ ਸਮਰਥਨ ਕਰਦੇ ਹਾਂ। ਸਾਨੂੰ ਇਹਦੇ ਵਿੱਚ ਮਤਲਬ ਕਿ ਤੁਸੀਂ ਪੁੱਛਣ ਦੀ ਲੋੜ ਨਹੀਂ, ਅਸੀਂ ਕਿਸਾਨ ਦੇ ਪੁੱਤਰ ਹਾਂ। ਕਿਸਾਨ ਜਥੇਬੰਦੀ ਕੋਈ ਵੀ ਹੈ, ਅਸੀਂ ਸਭ ਦਾ ਡਟ ਕੇ ਮੁਕਾਬਲਾ ਕਰਦੇ ਹਾਂ। ਜਿਹੜੀਆਂ ਜਥੇਬੰਦੀਆਂ ਅੱਜ ਮੂਹਰੇ ਡਟ ਕੇ ਆਈਆਂ ਨੇ, ਅਸੀਂ ਉਹਨਾਂ ਦੇ ਨਾਲ ਵੀ ਆਏ ਹਾਂ। ਸਾਨੂੰ ਜ਼ਰੂਰਤ ਪੈਂਦੀ ਹੈ, ਤੁਸੀਂ ਪੁੱਛਿਆ ਵੀ ਅੱਗੇ ਮਤਲਬ ਕਿ ਵੀ ਇਹਦਾ ਆਪਣੇ ਕਿ ਉਹਨਾਂ ਨੇ ਆਪਣੇ ਆਬਸਟੀਕਲ ਲਾਏ ਹੋਏ ਨੇ। ਆਬਸਟੀਕਲ ਇਹ ਸਾਡੇ ਵਾਸਤੇ ਕੁਛ ਨਹੀਂ, ਬਿਲਕੁਲ ਨਹੀਂ, ਕਿਸਾਨਾਂ ਵਾਸਤੇ ਵੀ ਕੁਛ ਨਹੀਂ, ਸਾਡੇ ਵਾਸਤੇ ਵੀ ਕੁਛ ਨਹੀਂ। ਪਰ ਅਸੀਂ ਕਿਸਾਨ ਦੇ ਪੁੱਤਰ ਹੋਣ ਦੇ ਨਾਤੇ ਅੱਜ ਸਾਡੇ ਐਕਸ ਸਰਵਿਸਮੈਨ ਪੂਰੇ ਪੰਜਾਬ ਦੇ ਸਾਰੀਆਂ ਜਥੇਬੰਦੀਆਂ, ਇਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਭਾਗ ਲਿਆ। ਜਿਵੇਂ ਸੰਯੁਕਤ ਜਵਾਨ ਮੋਰਚਾ ਪੰਜਾਬ ਹੈ, ਸੌ ਤੋਂ ਬਾਅਦ ਹੋਰ ਵੀ ਜਥੇਬੰਦੀਆਂ ਜਿਹੜੀਆਂ ਇਹਦੇ ਅੰਡਰ ਕੰਮ ਕਰਦੀਆਂ ਨੇ ਜਾਂ ਹੋਰ ਜਥੇਬੰਦੀਆਂ ਨੇ, ਸਾਡਾ ਸਾਰੀਆਂ ਜਥੇਬੰਦੀਆਂ ਦਾ ਇੱਕ ਹੈ। ਏਕਾ ਕਰਕੇ ਅਸੀਂ ਕਿਸਾਨਾਂ ਦੀ ਮਦਦ ਤੇ ਉਤਰੇ ਹਾਂ। ਕਿਸਾਨਾਂ ਨੂੰ ਸਾਨੂੰ ਜੇ ਸਾਨੂੰ ਜ਼ਰੂਰਤ ਪਵੀ ਤਾਂ ਸ਼ਹੀਦ ਹੋਣਾ ਇੱਥੇ, ਤਾਂ ਅਸੀਂ ਸ਼ਹੀਦ ਵੀ ਹੋ ਜਾਵਾਂਗੇ। ਜਿੱਥੇ ਸਾਨੂੰ ਕਿਸਾਨ ਸਾਡੀ ਡਿਊਟੀ ਲਾਉਣਗੇ, ਅਸੀਂ ਡਟ ਕੇ ਮਦਦ ਕਰਾਂਗੇ, ਕਿਉਂਕਿ ਅਸੀਂ ਆਪਣੇ ਕਿਸਾਨਾਂ ਦੀ, ਆਪਣੇ ਬਜ਼ੁਰਗਾਂ ਦੀ ਮਦਦ ਦੇ ਵਾਸਤੇ ਆਏ ਹੋਏ ਹਾਂ।
ਜੀ। ਸੋ ਕੇਂਦਰ ਸਰਕਾਰ ਤੋਂ ਬਾਅਦ ਸ੍ਰੀ ਅਕਾਲ। ਸੋ ਕੇਂਦਰ ਸਰਕਾਰ ਤੋਂ ਬਾਅਦ ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਦੀ ਹਦੂਦ ਦੇ ਵਿੱਚ ਡਰੋਨ ਵੀ ਆ ਰਹੇ ਨੇ ਲਗਾਤਾਰ ਤੇ ਕਾਰਵਾਈ ਵੀ ਜਿਹੜੀ ਫੌਜ ਆ ਕੇ ਕਰ ਰਹੀ ਹੈ? ਖਨੌਰੀ ਬਾਰਡਰ ਦੀਆਂ ਵੀਡੀਓਜ਼ ਤੁਸੀਂ ਦੇਖੀਆਂ ਹੋਣੀਆਂ ਕਿ ਟਰੈਕਟਰ ਤੋੜ ਦਿੱਤੇ ਗਏ, ਰਸਦ ਖਿਲਾਰਤੀ ਗਈ, ਪਰ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ। ਇੱਕੀ ਫਰਵਰੀ ਨੂੰ ਜਿਹੜਾ ਨੌਜਵਾਨ ਸ਼ਹੀਦ ਹੁੰਦਾ ਸ਼ੁਭਕਰਨ, ਉਸ ਦਾ ਪੋਸਟਮਾਰਟਮ ਦੇ ਉੱਤੇ ਐਫ ਆਈ ਆਰ ਕਰਨ ਨੂੰ ਵੀ ਜਿਹੜਾ ਸੱਤ ਅੱਠ ਦਿਨ ਦਾ ਸਮਾਂ ਲਗਾਤਾ ਗਿਆ। ਸੋ ਕੋਈ ਕਾਰਵਾਈ ਦਾ ਹੁਕਮ ਨਹੀਂ, ਹਜੇ ਵੀ ਐਫ ਆਈ ਆਰ ਜਿਹੜਾ ਅਣਪਛਾਤਿਆਂ ਦੇ ਉੱਤੇ ਨਾਮ ਦੇ ਉੱਤੇ ਕੀਤੀ ਗਈ ਹੈ, ਸਿੱਧਾ ਨਾਮ ਲੈ ਕੇ ਕਿਸੇ ਦਾ ਨਹੀਂ ਕੀਤਾ ਗਿਆ। ਕਿ ਲੱਗਦਾ ਨਹੀਂ ਕਿ ਪੰਜਾਬ ਸਰਕਾਰ ਵੀ ਇੱਕ ਪਾਸੇ ਆਪਣੇ ਆਪ ਨੂੰ ਕਿਸਾਨਾਂ ਦਾ ਵਕੀਲ ਕਹਿ ਰਹੀ ਸੀ ਤੇ ਦੂਸਰੇ ਪਾਸੇ ਕਿਸੇ ਤਰੀਕੇ ਦੀ ਕਾਰਵਾਈ ਵੀ ਨਹੀਂ ਕਰ ਰਹੀ?
ਜਿਹੜੀਆਂ ਸਰਕਾਰਾਂ ਨੇ, ਸਰਕਾਰ ਚਾਹੇ ਪੰਜਾਬ ਦੀ ਹੋਵੇ, ਹਿਮਾਚਲ ਦੀ ਹੋਵੇ, ਹਰਿਆਣਾ ਦੀ ਹੋਵੇ ਜਾਂ ਕਿਸੇ ਹੋਰ ਸਟੇਟ ਦੀ ਹੋਵੇ, ਇਹ ਸਾਰੀਆਂ ਸੈਂਟਰ ਦੇ ਨਾਲ ਰਲੀਆਂ ਮਿਲੀਆਂ ਤਾਂ ਇਹ ਸਾਰੀਆਂ ਰਲੀਆਂ ਮਿਲੀਆਂ ਸਰਕਾਰਾਂ ਨੇ। ਜਦੋਂ ਇਹਨਾਂ ਨੂੰ ਸੈਂਟਰ ਦਾ ਕੋਈ ਹੁਕਮ ਆਉਂਦਾ ਹੈ ਤਾਂ ਫਿਰ ਇਹ ਸਾਰੇ ਕੰਮ ਕਰਦੀਆਂ ਨੇ, ਤਾਂ ਉਹਨਾਂ ਦਾ ਵੈਸੇ ਫਰਜ਼ ਨਹੀਂ ਬਣਦਾ। ਸਾਡੀ ਪੰਜਾਬ ਸਰਕਾਰ ਨੂੰ ਬਿਲਕੁਲ ਠੋਕ ਕੇ ਇਹਦਾ ਮੰਨ ਕੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਡੇ ਮਤਲਬ ਕਿ ਪੰਜਾਬ ਦੇ ਵਿੱਚ ਆ ਕੇ ਮਤਲਬ ਜਿਹੜੀ ਹਰਕਤ ਕੀਤੀ ਹੈ, ਬਹੁਤ ਮੰਦਭਾਗੀ ਕੀਤੀ ਹੈ। ਸਾਡਾ ਆਪਣਾ ਬੇਟਾ ਜਿਹੜਾ ਪ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਚੱਕ ਕੇ ਲਗਾਏ ਨੇ, ਚੱਕ ਕੇ ਲਿਜਾ ਕੇ ਉਹਦੇ ਤਸ਼ੱਦਦ ਕੀਤੇ ਨੇ। ਇਹ ਬਹੁਤ ਘਿਨਾਉਣੀ ਗੱਲ ਹੈ। ਜੇ ਕਿਤੇ ਇਸ ਗੱਲ ਦੇ ਉੱਤੇ ਮਤਲਬ ਕਿ ਗੱਲਾਂ ਉਤਰ ਆਈਆਂ ਤਾਂ ਐਕਸਮੈਨ ਅਸੀਂ ਜਦੋਂ ਸਾਡੇ ਨਾਲ ਆ, ਫਿਰ ਮਤਲਬ ਹੈ ਕਿ ਬਹੁਤ ਵੱਡੀ ਗੱਲ ਹੋ ਜੂਗੀ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਡੇ ਵੀ ਸੰਘਰਸ਼ ਚੱਲਦੇ ਨੇ, ਐਕਸ ਸਰਵਿਸਮੈਨ ਦੇ ਸੰਘਰਸ਼ ਚੱਲਦੇ ਨੇ, ਹੁਣ ਕਿਸਾਨਾਂ ਦਾ ਸੰਘਰਸ਼ ਚੱਲਦਾ। ਅਸੀਂ ਡਟ ਕੇ ਜੇ ਮਤਲਬ ਕਿ ਪੂਰੇ ਅਸੀਂ ਪੂਰੇ ਇਕੱਠੇ ਹਾਂ, ਇਕੱਠੇ ਹੋ ਕੇ ਜਦੋਂ ਅਸੀਂ ਹੰਭਲਾ ਮਾਰ ਦਿੱਤਾ, ਫਿਰ ਸਾਡੇ ਮੂਹਰੇ ਸਰਕਾਰ ਕੋਈ ਚੀਜ਼ ਨਹੀਂ ਹੈ। ਜੋ ਕੁਝ ਵੀ ਹੋਵੇ, ਭਾਵੇਂ ਸ਼ਹੀਦੀਆਂ ਦੇਣੀਆਂ ਪੈਣ, ਕੁਝ ਵੀ ਹੋਵੇ। ਦੇਖੋ, ਸ਼ਹੀਦੀਆਂ ਤੋਂ ਬਗੈਰ ਕਦੇ ਵੀ ਮਤਲਬ ਕਿ ਸੰਘਰਸ਼ ਨਹੀਂ ਜਿੱਤੇ ਜਾਂਦੇ।
ਸ਼ਹੀਦੀਆਂ ਸ਼ਹੀਦੀਆਂ ਤੋਂ ਬਗੈਰ ਬਾਰਡਰ ਨਹੀਂ ਜਿੱਤੇ ਜਾਂਦੇ। ਅਸੀਂ ਉਹ ਮਤਲਬ ਪੂਰੇ ਬਜ਼ੁਰਗਾਂ ਦੇ ਬੱਚੇ ਆ ਜਿਨ੍ਹਾਂ ਨੇ ਉੱਨੀ ਸੌ ਬਾਹਠ ਦੀ ਲੜਾਈ, ਪੈਂਹਠ ਦੀ ਲੜਾਈ, ਇਕਹੱਤਰ ਦੀ ਲੜਾਈ ਲੜ ਕੇ, ਉਦੋਂ ਬਾਅਦ ਮਤਲਬ ਕਿ ਬਾਰਡਰ ਜਿੱਤ ਕੇ, ਉਦੋਂ ਬਾਅਦ ਅਸੀਂ ਮਤਲਬ ਕਿ ਪਾਕਿਸਤਾਨ ਦੇ ਵਿੱਚ ਵੀਹ ਵੀਹ ਕਿਲੋਮੀਟਰ ਅੰਦਰ ਚੱਲ ਕੇ ਇਹਨਾਂ ਸਰਕਾਰਾਂ ਨੇ ਉੱਥੇ ਮਾੜੇ ਰਵੱਈਏ ਕੀਤੇ। ਸਿਮਲਾ ਸਮਝੌਤੇ ਦੇ ਵਿੱਚ ਸਾਡਾ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਜਿੱਤਿਆ ਹੋਇਆ ਇਲਾਕਾ, ਅਸੀਂ ਫਿਰੋਜ਼ਪੁਰ ਤੋਂ ਚੱਲੇ, ਫਿਰੋਜ਼ਪੁਰ ਤੋਂ ਚੱਲ ਕੇ ਲਾਹੌਰ ਸੱਤ ਕਿਲੋਮੀਟਰ, ਉਹਦਾ ਪਿੰਡ ਬਰਕੀ ਜ਼ੀਰੋ ਕਿਲੋਮੀਟਰ ਰਹਿ ਗਿਆ ਸੀਗਾ, ਸੱਤ ਕਿਲੋਮੀਟਰ ਲਾਹੌਰ ਰਹਿ ਗਿਆ ਸੀਗਾ। ਉਹ ਲਾਹੌਰ ਦੇ ਵਿੱਚ ਪਹੁੰਚ ਸਕਦੇ ਹਾਂ ਅਸੀਂ, ਪਰ ਮਾੜੀਆਂ ਸਰਕਾਰਾਂ ਨੇ ਸਾਡੇ ਮੰਨ ਕੇ ਸ਼ਹੀਦ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਨਾਮ ਮੁੱਲ ਪਾਇਆ, ਇਲਾਕਾ ਫੇਰ ਸਿਮਲਾ ਸਮਝੌਤੇ ਦੇ ਵਿੱਚ ਉਹਨਾਂ ਨੂੰ ਛੱਡਤਾ। ਦੱਸੋ ਅਸੀਂ ਕੀ ਕਰੀਏ? ਇਹ ਸਰਕਾਰਾਂ ਦੇ ਉੱਤੇ ਕਿਸੇ ਨੂੰ ਕੋਈ ਕੁਛ ਨਹੀਂ, ਇਹ ਸਰਕਾਰਾਂ ਕਿਸੇ ਦੀਆਂ ਨਹੀਂ। ਇਹ ਲੀਡਰ ਵੋਟਾਂ ਲੈਣ ਆਉਂਦੇ ਨੇ, ਵੋਟਾਂ ਲੈ ਕੇ ਜਦੋਂ ਉੱਥੇ ਬਹਿ ਜਾਂਦੇ ਨੇ ਇਹ ਸਾਰਾ ਕੁਝ ਭੁੱਲ ਜਾਂਦੇ ਨੇ। ਅਸੀਂ ਇਹਨਾਂ ਨੂੰ ਕੁਛ ਨਹੀਂ ਜਾਣਦੇ। ਅੱਜ ਅਸੀਂ ਮੰਨ ਕੇ ਜਿੱਥੇ ਉਤਰੇ ਹੋਏ ਆ ਕਿਸਾਨਾਂ ਦੀ ਮਦਦ ਤੇ ਉਤਰੇ ਆ, ਕਿਸਾਨਾਂ ਦੀ ਮਦਦ ਪੂਰੀ ਕਰਾਂਗੇ, ਡਟ ਕੇ ਕਰਾਂਗੇ। ਹੋਰ ਬਾਈਟ ਲਾਓ ਵੀਰਾਂ ਤੋਂ।
ਜੀ, ਇੱਕ ਆਖਰੀ ਸਵਾਲ ਲੈ ਲੈਂਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇੱਕ ਛਵੀ ਬਣਾਈ ਜਾ ਰਹੀ ਹੈ ਕਿ ਇੱਕ ਪਾਸੇ ਰਾਜਨਾਥ ਸਿੰਘ ਜਦੋਂ ਲੱਦਾਖ ਜਾਂਦੇ ਨੇ ਤਾਂ ਉੱਥੇ ਜਾ ਕੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਦੇ ਨੇ ਕਿ ਸਿੱਖ ਰੈਜੀਮੈਂਟ ਨੇ ਚਾਈਨਾ ਤੋਂ ਬਚਾਇਆ ਹੋਇਆ, ਕਹਿੰਦੇ ਇਹ ਵਾਲਾ ਹਿੱਸਾ। ਪਰ ਹੁਣ ਜਿਹੜੀਆਂ ਤਸਵੀਰਾਂ ਬੰਗਾਲ ਤੋਂ ਨਿਕਲ ਕੇ ਆਈਆਂ ਸੀਗੀਆਂ ਕਿ ਇੱਕ ਆਈਪੀਐਸ ਆਫੀਸਰ ਜਸਪ੍ਰੀਤ ਨੂੰ ਉਹਨੂੰ ਖਾਲਿਸਤਾਨੀ ਕਹਿ ਦਿੱਤਾ ਗਿਆ ਸੀਗਾ, ਸੋ ਹੁਣ ਦਸਤਾਰਾਂ ਵਾਲੇ ਖਾਲਿਸਤਾਨੀ ਲੱਗਣ ਲੱਗ ਗਏ। ਇੱਕ ਪਾਸੇ ਉਹਨਾਂ ਨੂੰ ਦਰਜਾ ਦਿੱਤਾ ਜਾਂਦਾ ਹੈ ਕਿ ਸਾਡੀ ਰੈਜੀਮੈਂਟ ਕਰਕੇ, ਜਿਹੜਾ ਸਿੱਖ ਰੈਜੀਮੈਂਟ ਕਰਕੇ ਸਾਡਾ ਦੇਸ਼ ਸੁਰੱਖਿਅਤ ਹੈ, ਤੇ ਦੂਸਰੇ ਪਾਸੇ ਜਿਹੜੇ ਅਫਸਰ ਪਹੁੰਚੇ ਨੇ ਆਪਣੀ ਮਿਹਨਤ ਦੇ ਨਾਲ ਦਸਤਾਰਧਾਰੀ, ਉਹਨਾਂ ਦੇ ਨਾਲ ਅਜਿਹਾ ਸਲੂਕ ਕੀਤਾ ਜਾਂਦਾ।
ਮੈਂ ਵਾਹਿਗੁਰੂ ਸਿੰਘ ਪ੍ਰਧਾਨ, ex army welfare committee Punjab. ਅੱਜ ਸਾਡਾ ਜਿਹੜਾ ਨੇ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਆ ਬੈਨਰ ਲੱਗਿਆ ਸੰਯੁਕਤ ਜਵਾਨ ਮੋਰਚਾ, ਜਿੰਨੀਆਂ ਵੀ ਸਾਡੀਆਂ ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ ਨੇ ਇੱਥੇ ਪਹੁੰਚੀਆਂ ਨੇ ਕਿਸਾਨਾਂ ਨੂੰ ਸਮਰਥਨ ਦੇਣ ਵਾਸਤੇ। ਜੋ ਇਹ ਤੁਸੀਂ ਗੱਲਾਂ ਕਰ ਰਹੇ ਹੋ, ਅਜੇ ਅਸੀਂ ਪਹੁੰਚ ਰਹੇ ਹਾਂ, ਸਾਡੇ ਬੰਦੇ ਪੂਰੇ ਨਹੀਂ ਪਹੁੰਚੇ। ਫਿਲਹਾਲ ਅਸੀਂ ਤੁਹਾਨੂੰ ਅਜੇ ਇੰਨੀ ਗੱਲ ਦੱਸਾਂਗੇ, ਦੋ ਚਾਰ ਮਿੰਟ ਗੱਲ ਕਰਕੇ ਤੁਹਾਡੇ ਨਾਲ, ਉਸ ਤੋਂ ਬਾਅਦ ਅਸੀਂ ਆਪਦੀ ਮੀਟਿੰਗ ਕਰਕੇ, ਮੀਟਿੰਗ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਜਿਹੜੀ ਆਪਦੀ ਬੈਠ ਦਿਆਂਗੇ। ਜੋ ਸਰਕਾਰਾਂ ਨੇ ਜਿਸ ਤਰ੍ਹਾਂ ਦੱਸਿਆ ਢੀਂਡਸਾ ਸਾਹਿਬ ਨੇ, ਵੋਟਾਂ ਲੈਣ ਵਾਸਤੇ ਆਉਂਦੇ ਨੇ, ਉਸ ਤੋਂ ਬਾਅਦ ਇਹ ਸਾਰੇ ਬਦਲ ਜਾਂਦੇ ਨੇ। ਜਦੋਂ ਕੁਰਸੀ ਮਿਲ ਗਈ ਫਿਰ ਨਹੀਂ। ਭਗਵੰਤ ਮਾਨ ਜੀ ਤੇ ਮੈਂ ਬੜਾ ਖੁਸ਼ ਹੋਇਆ ਸੀ ਜਿੱਦਣ ਇਹਨੇ ਕਿਹਾ ਕਿ ਮੈਂ ਪਰਚਾ ਕਰਾਂਗਾ ਉਹਨਾਂ ਦੇ ਹਰਿਆਣੇ ਵਾਲੇ ਜਿਹੜੀ ਪੁਲਿਸ ਦੇ ਜਿਹੜਾ ਵੀ ਅਫਸਰ ਸੀ ਮੌਕੇ ਦਾ, ਜਿਹੜਾ ਸਾਡਾ ਬੱਚਾ ਮਾਰਿਆ ਗੋਲੀ ਚਲਾ ਕੇ, ਕੋਈ ਪਰਚਾ ਨਹੀਂ ਹੋਇਆ। ਅਣਪਛਾਤਿਆਂ ਤੇ ਦਸ ਦਾ ਨਾਂ ਲੈ ਤੇ ਕਿਸੇ ਦਾ ਕੋਈ ਕਾਰਵਾਈ ਨਹੀਂ ਹੈ। ਇਸ ਕਰਕੇ ਬੜੇ ਹੀ ਸਰਕਾਰਾਂ ਦੀ ਤਾਂ ਗੱਲ ਹੀ ਛੱਡ ਦਿਓ ਤੁਸੀਂ, ਜਿਹੜੀ ਵੀ ਸਰਕਾਰ ਹੈ। ਐਮਐਸਪੀ ਦੀ ਗੱਲ ਚੱਲ ਰਹੀ ਹੈ, ਐਮਐਸਪੀ ਸਰ ਜਿਹੜੇ ਕਿਸਾਨ ਨੇ ਲੈਣ ਨੂੰ ਬੈਠੇ ਨੇ। ਸਾਡੀ ਵੀ ਜਿਹੜੀ ਮਿਲਟਰੀ ਸਰਵਿਸ ਪੇ ਹੈ, ਸਾਡੀ ਵੀ ਮੋਦੀ ਸਰਕਾਰ ਨੇ ਨਹੀਂ ਦਿੱਤੀ ਹੈ। ਅਸੀਂ ਵੀ ਇਸੇ ਕਰਕੇ ਜਿਹੜੇ ਤੁਰੇ ਫਿਰਦੇ ਹਾਂ ਸਾਰੇ ਜਿੰਨੇ ਵੀ ਆਪਣਾ ਘਰ-ਬਾਰ ਛੱਡ ਕੇ। ਬਾਕੀ ਸਾਨੂੰ ਡਰ ਨਹੀਂ ਲੱਗਦਾ ਮਰਨ ਤੋਂ। ਪਹਿਲਾਂ ਅਸੀਂ ਬਾਰਡਰਾਂ ਦੇ ਉੱਤੇ ਰਾਖੀ ਕਰਕੇ ਆਏ ਹਾਂ ਚਾਈਨਾ ਦੇ, ਕਾਰਗਲ ਦੀਆਂ ਲੜਾਈਆਂ ਲੜੀਆਂ, ਪਾਕਿਸਤਾਨ ਨਾਲ ਲੜੀਆਂ, ਸਾਨੂੰ ਕੋਈ ਡਰ ਨਹੀਂ ਹੈ। ਪਹਿਲਾਂ ਅਸੀਂ ਕਿਸਾਨ ਆ, ਫਿਰ ਅਸੀਂ ਜਵਾਨ ਆ। ਠੀਕ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੰਯੁਕਤ ਜਵਾਨ ਮੋਰਚਾ ਪੰਜਾਬ ਦੇ ਐਕਸ ਸਰਵਿਸਮੈਨ ਜਿਹੜੇ ਇੱਥੇ ਪਹੁੰਚੇ ਨੇ ਕਿਸਾਨਾਂ ਦਾ ਸਮਰਥਨ ਕਰਨ ਦੇ ਲਈ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਬੇਸ਼ੱਕ ਦੇਸ਼ ਦੀ ਸਰਹੱਦ ਤੇ ਨਹੀਂ, ਪਰ ਇਸ ਸਰਹੱਦ ਤੇ ਆ ਕੇ ਸ਼ਹੀਦੀ ਜ਼ਰੂਰ ਦੇ ਦਾਂਗੇ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, sky news Punjab, Shambhu border.